ਉੱਪਰ ਕਰ ਲਓ। ਖਹਿਰਾ ਸਾਹਿਬ, ਕਿੱਦਾਂ ਦੀ ਕੰਪੇਨ ਚੱਲ ਰਹੀ ਹੈ? ਸੰਦੇਸ਼ ਦੇ ਰਹੇ।
ਅੱਛੀ ਚੱਲ ਰਹੀ, ਅੱਛੀ ਚੱਲ ਰਹੀ ਜੀ, ਵਾਹਿਗੁਰੂ ਦੀ ਕਿਰਪਾ ਵਾ ਔਰ ਲੋਕੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਡਾ ਸਹਿਯੋਗ ਦੇ ਰਹੇ ਨੇ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵਾ ਕਿ ਖੈਰੇ ਨੇ ਹਮੇਸ਼ਾ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਕੰਮ ਕੀਤਾ ਵਾ। ਇਕੱਲੇ congress ਦੀ ਗੱਲ ਨਹੀਂ ਕੀਤੀ ਉਹਨਾਂ ਨੇ, ਹਮੇਸ਼ਾ ਹਰ ਵਰਗ ਦੇ ਲੋਕਾਂ ਦੀ, ਹਰ ਪਾਰਟੀ ਦੇ ਲੋਕਾਂ ਦੀ ਔਰ ਹਰ ਮੁੱਦੇ ਨੂੰ ਟੱਚ ਕੀਤਾ। ਇਸ ਕਰਕੇ ਉਸ ਦਾ ਜਿੱਦਾਂ ਕਹਿੰਦੇ ਨੇ ਕਿ ਮੈਨੂੰ ਲੋਕੀ ਸ਼ਾਬਾਸ਼ ਦੇਣ ਲਈ ਸਾਰੀ ਪਾਰਟੀਆਂ ਦੇ ਲੋਕੀ ਮੇਰੀ ਮਦਦ ਕਰ ਰਹੇ।
ਕਿੰਨਾ ਕੁ ਸਮਰਥਨ ਮਿਲ ਰਿਹਾ ਖਹਿਰਾ ਸਾਹਿਬ, ਜਾਂ ਕਿਹੜੇ ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹੋ?
ਮੁੱਦੇ ਤਾਂ ਜੀ ਜੋ Punjab ਦੇ ਹਨ, ਜੋ ਖੇਤ ਮਜ਼ਦੂਰ ਕਿਸਾਨ, ਉਹਨਾਂ ਦਾ ਕਰਜ਼ਾ, ਉਹਨਾਂ ਦੀ ਆਤਮ ਹੱਤਿਆਵਾਂ, ਜੋ ਇਹ ਜਿਸ ਢੰਗ ਦੇ ਨਾਲ ਕਿਸਾਨਾਂ ਦੇ ਅੰਦੋਲਨ ਨੂੰ ਕੁਚਲਿਆ ਗਿਆ ਕੇਂਦਰ ਸਰਕਾਰ ਵੱਲੋਂ ਵੀ ਤੇ Punjab ਸਰਕਾਰ ਵੱਲੋਂ, ਕਿਉਂਕਿ Punjab ਤੇ ਦੋਹਰੀ ਤਾਨਾਸ਼ਾਹੀ ਦਾ ਅਸੀਂ ਝੱਲ ਰਹੇ ਹਾਂ ਸੰਤਾਪ, ਔਰ ਉਸ ਤੋਂ ਇਲਾਵਾ ਸਿੱਧੂ ਮੂਸੇਵਾਲੇ ਦੇ ਕਤਲ ਦਾ ਇਨਸਾਫ ਨਾ ਮਿਲਣਾ 2 ਸਾਲ ਤੋਂ ਬਾਅਦ, ਨੌਜਵਾਨਾਂ ਨੂੰ ਜਿਸ ਢੰਗ ਦੇ ਨਾਲ NSA ਲਾ ਕੇ ਡਿਬਰੂਗੜ੍ਹ ਜੇਲ੍ਹਾਂ 'ਚ ਭੇਜਿਆ, sangrur ਦੇ ਵਿੱਚ ਪਾਣੀ, ਜ਼ਮੀਨੀ ਪਾਣੀ ਘੱਗਰ ਦਰਿਆ ਨੇ ਬਹੁਤ ਗੰਦਲਾ ਕੀਤਾ, ਫੈਕਟਰੀਆਂ ਦਾ ਬੜਾ ਗੰਦ ਪਿਆ, ਉਹਦਾ ਕੈਂਸਰ ਦਾ ਬਹੁਤ ਵਧਣਾ sangrur 'ਚ। ਵੈਸੇ ਵਾਟਰ ਟੇਬਲ ਜਿਹੜਾ ਉਹ ਝੋਨੇ ਦੇ ਕਰਕੇ 14 ਲੱਖ ਮੋਟਰਾਂ ਤੋਂ ਜੋ ਪਾਣੀ ਲਗਾਤਾਰ ਕੱਢ ਰਹੇ ਆ, ਪਾਣੀ ਦਾ ਟੇਬਲ ਜਿਹੜਾ ਨੀਚੇ ਗਿਆ ਜ਼ਮੀਨ ਤੋਂ ਥੱਲੇ, ਉਹ sangrur ਇਸ ਵਕਤ ਰੈੱਡ ਜ਼ੋਨ 'ਚ ਆ। ਇਹ ਸਾਰੇ ਮਸਲੇ ਨੇ, ਬੇਰੁਜ਼ਗਾਰੀ ਬਹੁਤ ਵੱਡਾ ਮਸਲਾ, ਡਰੱਗਸ ਬਹੁਤ ਵੱਡੇ ਮਸਲੇ ਨੇ ਕਿ ਮੀਤ ਹੇਅਰ ਦੇ ਪਿੰਡ ਕੁਰੜ ਦੇ ਵਿੱਚ 2 ਮੌਤਾਂ ਹੋਈਆਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ। ਜਿਹੜੇ ਮਿਨਿਸਟਰ, ਜਿਹੜੇ MLA ਆਪਣੇ ਪਿੰਡ ਨੂੰ ਨਹੀਂ ਬਚਾ ਸਕਦੇ, ਉਹ ਸਮਾਜ ਤੇ Punjab ਨੂੰ ਕੀ ਬਚਾਉਣਗੇ? Kejriwal ਦੇ ਘਰੇ ਸਰਕਾਰੀ ਥਾਂ ਤੇ ਉਹਦੇ ਪੀਏ ਨੇ ਇੱਕ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੀਵਾਲ ਨੂੰ ਕੁੱਟਿਆ, FIR ਦਰਜ ਹੋਈ ਆ। ਸੋ ਜਿਹੜੇ ਇਹ ਲੀਡਰ ਸੀਗੇ, ਇਹ ਫਰਜ਼ੀ ਇਨਕਲਾਬੀ ਸੀਗੇ, ਅਸਲ ਇਹਨਾਂ ਦਾ ਸੱਚ ਹੁਣ ਸਾਹਮਣੇ ਆ ਗਿਆ। ਇਹ ਬਦਲਾਅ ਕਰਦੇ ਕਰਦੇ ਆਪ ਹੀ ਬਦਲ ਗਏ ਨੇ, ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦੇ ਨੇ, ਮੇਰੇ ਖਿਆਲ 5-5 ਕਰੋੜ ਦੀਆਂ ਗੱਡੀਆਂ ਝੂਟਦੇ ਨੇ, 50-50 ਕਰੋੜ ਦੇ ਮਕਾਨਾਂ 'ਚ Kejriwal ਸਾਹਿਬ ਰਹਿੰਦੇ। ਇਹ ਸਾਰੀਆਂ ਗੱਲਾਂ ਮੈਨੂੰ ਲੱਗਦਾ ਕਿ sangrur ਦੇ Punjab ਵਾਸੀਆਂ ਨੂੰ ਪਤਾ ਲੱਗ ਚੁੱਕਾ ਵਾ, ਉਹ ਬੇਨਕਾਬ ਹੋ ਗਏ ਨੇ ਔਰ ਸ਼ਾਇਦ ਕੋਈ ਵੱਡੀ ਗੱਲ ਨਹੀਂ ਕਿ ਝਾੜੂ ਜਿਹੜਾ ਵਾ ਉਹ ਫਾਈਟ 'ਚ ਹੀ ਨਾ ਰਵੇ।